ਬੀਬੀ ਕੌਲਾ ਜੀ ਭਲਾਈ ਕੇਂਦਰ ਵਿਖੇ ਹਫਤਾਵਾਰੀ ਕੀਰਤਨ ਸਮਾਗਮ ਦੌਰਾਨ ਮਾਤਾ ਅਜੀਤ ਕੌਰ ਜੀ ਦੀ ਪਹਿਲੀ ਬਰਸੀ ਦਾ ਆਯੋਜਨ ਕੀਤਾ ਗਿਆ। ਸਮੂਹ ਸੰਗਤਾਂ ਵੱਲੋਂ ਹਾਜ਼ਰੀ ਭਰੀ ਗਈ। AV Punjab News ਦੀ ਖਾਸ ਰਿਪੋਰਟ।
ਵੀਡੀਓ ਡਾਇਰੈਕਟਰ ਸਾਰੇ, ਉਹਨਾਂ ਨੂੰ ਵੀ ਸਤਿਕਾਰ। ਬੋਲੇ ਸੋ ਨਿਹਾਲ। ਇਹ ਜਿਹੜਾ ਰਿਲੀਜ਼ ਦਾ ਪ੍ਰੋਜੈਕਟ ਸਾਰਾ ਤਿਆਰ ਕੀਤਾ ਹੈ, ਉਹ ਅੰਮ੍ਰਿਤਸਰ ਲਿੰਕਸ ਜਿਹੜੇ ਮੰਨੂ ਵੀਰ ਜੀ, ਉਹਨਾਂ ਸਾਰੀ ਸੰਗਤ ਧਿਆਨ ਦਿਓ। ਅੱਜ ਦਾ ਜਿਹੜਾ ਉਹਨਾਂ ਸ਼ਹੀਦੀ ਦਿਹਾੜਾ ਮਨਾ ਰਹੇ ਨੇ ਉੱਥੇ। ਬਖਸ਼ੋ ਜੀ ਅਸੀਸ। ਵਾਹਿਗੁਰੂ ਜੀ ਕਾ।
ਹਾਂਜੀ ਸਰ ਜੀ, ਕੱਲ ਕੈਸੇ ਰਿਲੀਜ਼ ਕੀਤੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਰਾਮਦਾਸ ਜੀ ਨੇ ਬੜੀ ਮਿਹਰ ਕੀਤੀ, ਬੜਾ ਤਰਸ ਕੀਤਾ। ਇੱਕ ਨਵੀਂ ਕਵਿਤਾ ਦਾਸ ਦੀ ਜਿਹੜੀ ਕੱਲ ਰਿਲੀਜ਼ ਹੋਈ ਸੀ ਵੀਰਵਾਰ ਵਾਲੇ ਦਿਨ, ਹੱਥ ਸਿਰ ਤੇ ਰੱਖਣਾ ਜੀ ਕਿਤੇ ਮੈਂ ਤੈਨੂੰ ਭੁੱਲ ਨਾ ਜਾਵਾਂ। ਔਰ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਇੰਨਾ ਸੰਗਤ ਨੇ ਪਿਆਰ ਇਸ ਇੱਕ ਦਿਨ ਦੇ ਵਿੱਚ ਦਿੱਤਾ ਹੈ ਵੀ ਸਾਰੇ ਪਾਸਿਓਂ ਫੋਨ ਆ ਰਹੇ ਹੈ। ਮੈਂ ਆਪ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਕਰਾਂਗਾ ਕਿ ਆਪ ਵੀ ਦਾਸ ਦੇ ਚੈਨਲ ਭਾਈ ਹਰਵਿੰਦਰਪਾਲ ਸਿੰਘ ਜੀ ਲਿਟਲ, ਉਹਨੂੰ ਸਬਸਕ੍ਰਾਈਬ ਕਰਕੇ ਤੇ ਆਪ ਜੀ ਵੀ ਇਸ ਕਵਿਤਾ ਦਾ YouTube ਤੇ ਆਨੰਦ ਲੈ ਸਕਦੇ ਹੋ। ਇਸ ਨੂੰ ਹੋਰ ਪਿਆਰ ਬਖਸ਼ਣਾ, ਜਿਨ੍ਹਾਂ ਨੇ ਪਿਆਰ ਬਖਸ਼ਿਆ ਉਹਨਾਂ ਦਾ ਤਹਿ ਦਿਲੋਂ ਦਾਸ ਸ਼ੁਕਰਾਨਾ ਕਰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਸਟ ਕਿ ਕਿਹਨੇ ਰਿਲੀਜ਼ ਕੀਤੀ? ਕੱਲ ਵੀ ਤੁਹਾਡਾ ਨਾਮ ਪਤਾ ਨਹੀਂ ਕਿਹਨੇ ਰਿਲੀਜ਼?
ਇਹ ਕੈਸਟ ਵੀਰਵਾਰ ਦਾ ਜਿਹੜਾ ਦੀਵਾਨ ਹਰ ਹਫਤੇ ਮਹਾਂਪੁਰਖਾਂ ਵੱਲੋਂ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਸੰਗਤ ਸਜਾਇਆ ਜਾਂਦਾ ਹੈ। ਸੰਗਤਾਂ ਦੀ ਮੌਜੂਦਗੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਅਪਾਰ ਬਖਸ਼ਿਸ਼ ਦਾ ਸਦਕਾ ਉਹਨਾਂ ਦੇ ਹਜ਼ੂਰੀ 'ਚ ਸਾਡੇ ਮਹਾਂਪੁਰਸ਼ ਭਾਈ ਗੁਰਇਕਬਾਲ ਸਿੰਘ ਜੀ ਹੋਰਾਂ ਨੇ ਇਸ ਕੈਸਟ ਨੂੰ, ਇਸ ਕਵਿਤਾ ਨੂੰ YouTube ਤੇ ਆਪਣੇ ਕਰ ਕਮਲਾਂ ਨਾਲ ਰਿਲੀਜ਼ ਕੀਤਾ ਗਿਆ ਔਰ ਸੰਗਤਾਂ ਹਜੇ ਤੱਕ ਵੀ ਬਹੁਤ ਪਿਆਰ ਬਖਸ਼ ਰਹੀਆਂ ਨੇ। ਆਪ ਜੀ ਦੇ ਇਸੇ ਪਿਆਰ ਦਾ ਮੈਂ ਹੋਰ ਉਡੀਕ ਰੱਖਦਾ ਵਾਂ ਕਿ ਆਪ ਜੀ ਹੋਰ ਪਿਆਰ ਬਖਸ਼ੋਗੇ ਜੀ। ਧੰਨਵਾਦ ਜੀ।